ਬੱਤਖਾਂ ਬਾਹਰੇ ਫਿਰਦੀਆਂ ਬਾਈ, ਆਹ ਦੇਖੋ, ਛੱਡੀਆਂ, ਅੰਦਰ ਵੜਨ ਦੀ ਕੋਸ਼ਿਸ਼ ਕਰਨਗੇ। ਜੱਸੇ, ਅੰਦਰ ਨਾ ਵੜਨ ਦਈਂ ਇਹਨਾਂ ਨੂੰ। ਮੈਂ ਕਿਹਾ ਬਲੌਗ ਸ਼ੁਰੂ ਕਰ ਲਈਏ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਕਿਵੇਂ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਨਵੇਂ ਸਾਲ ਦੀਆਂ ਭਾਈ ਮੁਬਾਰਕਾਂ ਸਾਰਿਆਂ ਨੂੰ। ਪੈਰੀ, ਇੱਕ ਅੱਜ ਨਵਾਂ ਜਾਨਵਰ ਲਿਆ ਰਹੇ ਹਾਂ ਬਾਈ, ਤੁਹਾਨੂੰ ਦਿਖਾਵਾਂਗੇ। ਕੱਢ ਲਏ ਜਾਨਵਰ? ਹੈਂ? ਚਲੋ ਚਲੋ ਚਲੋ। ਲਓ ਵੀ ਖੋਲ੍ਹ ਤੇ ਜਾਨਵਰ ਤਾਂ ਇਹਨਾਂ ਨੂੰ, ਹੈਂ? ਹਾਂ, ਅਸੀਲ ਤਾਂ ਬਾਅਦ ਚ ਖੋਲ੍ਹ ਲਈ। ਆ ਨਾ ਆ ਜਾਣ ਅੰਦਰ। ਉਹ ਲਾ ਦੇ। ਚੱਕੋ ਭਾਈ, ਖੋਲ੍ਹ ਤੇ ਸਾਰੇ ਜਾਨਵਰ, ਪਾਣੀ ਪਾ ਤਾ। ਆਹ ਬਾਤਾ ਐਨ ਤਿਆਰ ਹੈ, ਰੈਡੀ ਆ ਘੋੜੀਆਂ ਕੁੜੀਆਂ ਛੱਡਣ ਨੂੰ। ਓਕੇ ਰਿਪੋਰਟਾਂ ਨੇ। ਤੇ ਅਸੀਲ ਬਾਅਦ ਚੋਂ ਖੋਲਾਂਗੇ। ਇੱਧਰਲੇ ਕਬੂਤਰ ਵੀ ਅੱਜ ਤੁਹਾਨੂੰ ਦਿਖਾਵਾਂਗੇ ਨਵੇਂ, ਉੱਧਰਲੇ ਦੇਖੇ ਹੋਏ ਆ ਤੁਸੀਂ। ਚਲੋ ਵੀ ਮਿੱਤਰੋ, ਹੁਣ ਆਪਾਂ ਚੱਲਦੇ ਆਂ ਬਾਹਰ ਨੂੰ, ਨਵਾਂ ਜਾਨਵਰ ਤੁਹਾਨੂੰ ਦਿਖਾਵਾਂਗੇ, ਸਰਪ੍ਰਾਈਜ਼ ਆਉਣੇ ਵਾਲਾ ਹੈ। ਚਲੋ ਉਧਰ ਪਾ, ਹਾਂ ਇੱਥੇ ਪਾ ਦੇ। ਚਲੋ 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 ਚਲੋ। ਇਹਨਾਂ ਨੂੰ ਬਾਈ ਇੱਧਰ ਲਿਆਂਦਾ, ਇਹ ਮੁਰਗੇ ਮਾਰਤੇ ਇਹਨਾਂ ਨੇ ਦੋ ਪਹਿਲਾਂ। ਚੱਲ ਇੱਥੇ ਆਏ।
ਇੱਕ ਸ਼ਿਕਾਰੀ ਆਪਣਾ, ਇਹ ਵੀ ਦਿਖਾਓ।
ਹਾਂ, ਆਹ ਹੈ ਭਾਈ ਪੈਰੀ ਦਾ ਕਤੂਰਾ, ਬਾਕੀ ਦਾ ਦੇ ਤੇ। ਤੇ ਆਹ ਦੇਖ ਲਓ, ਪਿਓਰ ਲੰਡੇਰੀਅਨ, ਇਹ ਦੇ ਦੇਣਾ ਕਿਹਾ ਹੋਇਆ ਮੁੰਡੇ ਨੂੰ, ਕਹਿੰਦਾ ਮੈਂ ਲੈ ਕੇ ਜਾਣਾ, ਕਹਿੰਦਾ ਰਾਖੀ ਨੂੰ ਰੱਖਾਂਗੇ। ਤੇ ਚਲੋ, ਨਿਰਭੈ ਸਿੰਘ ਜੀ ਉਹ ਉਧਰ ਭਰੀਆਂ ਪਾ ਰਹੇ ਨੇ। ਪੈਰੀ ਉਹ ਬੈਠੀ ਆ, ਉਹ ਦੇਖ, ਉਹ ਲੈ। ਖਾ ਲਓ, ਖਾ ਲਓ ਦਾਣੇ। ਜਾਨਵਰ ਆਉਣੇ ਵਾਲਾ ਬਾਈ, ਘੰਟਾ ਡੇਢ ਘੰਟਾ ਲੱਗੂਗਾ। ਦੱਸਿਓ ਫਿਰ ਕਿਵੇਂ ਲੱਗਿਆ। ਹਾਂ, ਡੋਰ ਨਿਕਲ ਗਈ ਹੋਣੀ ਆ, ਦਿਖਾਈ ਤਾਂ। ਨਿਕਲ ਗਈ, ਚੱਕ ਦੇ। ਡੋਰ ਫਸ ਗਈ ਤੀ ਬਾਈ ਇਹਨਾਂ 'ਚ, ਪੈਰਾਂ 'ਚ, ਇਹਦਿਆਂ 'ਚ, ਪਲਾਸਟਿਕ ਵਾਲੀ। ਆ ਗਿਆ ਜਾਨਵਰ ਕਹਿੰਦੇ ਹੈ। ਤਾਰਦੇ ਆ ਹੁਣ। ਆਹ ਸਿਸਟਮ ਵਧੀਆ ਹੈ ਨਾ। ਹੌਲੀ ਹੌਲੀ ਦੇਖ ਕੇ।
ਤੈਨੂੰ ਮੁੜ ਜੱਸੇ ਆਪਣੇ ਵੱਲ ਨੂੰ। ਹਾਂ, ਆਪਣੇ ਵੱਲ ਨੂੰ ਨਾ ਮੁੜ ਜੱਸੇ।
ਹੌਲੀ ਦੇਖ, ਹੌਲੀ ਆਪਣੇ ਕੰਨੀ।
ਪਾਉ ਆ ਜਾ। ਫੜ ਕੇ ਇੱਧਰ ਆ ਜਾ, ਇੱਥੇ। ਉੱਧਰ ਨੂੰ ਲਈ।
ਹੌਲੀ ਵੀਰੇ। ਮਾੜਾ ਚੁੱਪ ਯਾਰ, ਓਕੇ। ਬਹਿ ਜਾ, ਬਹਿ ਜਾ, ਬਹਿ ਜਾ। ਚਾਰ। ਕੋਈ ਨਹੀਂ, ਕੋਈ ਨਹੀਂ। ਚੱਕ ਦੇ ਇਸੇ ਦਾ, ਖੜ ਜਾ।
ਨਾਲੇ ਲੈ ਜਾ ਨਾਲ ਆ, ਮੂਹਰੇ ਮੂਹਰੇ ਹੋ ਕੇ। ਚੱਲ ਪੁੱਤ ਓਏ, ਚੱਲ ਚੱਲ, ਹਾਂ ਚੱਲ ਚੱਲ ਵੀਰੇ, ਅੱਗੇ ਨਿਕਲ ਜਾ ਤੂੰ। ਹਾਂ ਚੱਲ ਚੱਲ ਪੁੱਤ ਓਏ।
ਇੱਕ ਇੱਕ ਵਾਰ ਦਾ ਹੀ ਹੈ। ਹਾਂ, ਚਾਲ।
ਚੱਲ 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 ਚੱਲ, ਬਸ ਇੱਥੇ ਛੱਡ ਦੇ, ਠੀਕ ਆ।
ਕਬੂਤਰ ਵੀ ਖੋਲਤੇ ਆ ਭਾਈ। ਜੈਸੇ ਦਾਣੇ ਨਹੀਂ ਪਾਏ ਇਹਨਾਂ ਨੂੰ, ਖਾ ਵੀ ਗਏ। ਉਹ ਇੱਕ ਕਬੂਤਰ ਕਿ ਡਾਊਨ ਕਿਹੜਾ ਉਹ ਬਚਾ ਹੈ? ਬਸ ਠੀਕ ਆ, ਉਹ ਤਾਂ ਚੱਲ ਕੋਈ ਨਹੀਂ। ਗੁਲਾਬੀ ਕੱਛਾਂ ਵਾਲਾ ਹੋ ਗਿਆ ਠੀਕ ਆ। ਉਹ ਜਿਹਦੀ ਅੱਖ ਦੁਖਦੀ ਸੀ ਉਹ ਹੋ ਗਿਆ ਸਹੀ, ਉਹੀ ਮਰਿਆ। ਦੇਖ ਲੈ ਤੇਰੇ ਵਾਲੀ ਠੱਲ ਵਾਲਾ ਤਾਂ ਇਹਨਾਂ ਨੂੰ ਪਾ ਦੇ। ਇਹਨਾਂ ਦੀ ਮਾਰ ਲਈਏ ਨਿਗਾਹ ਭਾਈ। ਹਾਂ, ਹੁਣ ਟੋਕਰੀ ਜਾਂਡੇ ਰੱਖੇ ਆ ਨਾ, ਪਹਿਲਾਂ ਥੱਲੇ ਹੀ ਰੱਖੀ ਗਏ। ਇਹਨਾਂ ਨੂੰ ਵੀ ਨਹੀਂ ਦਾਣੇ ਹੈਗੇ ਯਾਰ। ਹੈਂ? ਨਾ ਨਾ, ਇਹਨਾਂ ਨੂੰ ਵੀ ਨਹੀਂ ਦਾਣੇ। ਕੀ ਆ ਪਾਏ ਕਿੰਨੇ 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 ਤਾਂ
ਡੈਡੀ ਨੇ ਪਾਏ ਨੇ।
ਲੈ ਕੇ ਆ, ਲੈ ਕੇ ਆ ਹੋਰ ਦਾਣੇ।
ਪਾਉ ਦਾਣੇ ਕਿੱਥੇ ਨੇ?
ਹਾਂ ਬਈ, ਅੰਬਰ ਵੀ ਦੇਖ ਲੋ। ਲੈ ਹੁਣ ਹੋ ਗਈ ਨਾ ਅੰਬਰ ਹਾਈਟ।
ਬਹੁਤ ਸਾਊ।
ਠੀਕ ਆ, ਓਕੇ। ਤੇ ਇੱਧਰ ਨਵੀਂ ਘੋੜੀ ਵੀ ਦਿਖਾ ਦਿੰਦੇ ਆ ਤੁਹਾਨੂੰ।
ਨਹੀਂ, ਕੁਛ ਨਹੀਂ ਕਰਦੀ, ਇਹ ਤਾਂ ਬਹੁਤ ਸਾਊ ਹੈ ਤਾਂ।
ਦੇਖੋ ਗਰਦਨ ਗੁਰਦਨ ਹੈ, ਓਕੇ ਰਿਪੋਰਟ ਹੈ। ਤਿੰਨ ਪੈਰ ਚਿੱਟੇ, ਮੱਥੇ ਪਟਾ। ਆ ਲੈ। ਅੰਬਰ ਵੀ ਲਿਆਂਦੀ ਬਾਈ ਮੋਟਰ ਤੇ ਅੱਜ ਬਹੁਤ ਦਿਨਾਂ ਬਾਅਦ। ਹਾਂ ਅੰਬਰ,
ਹਿਣਕ ਕੇ ਦਿਖਾ ਦੇ ਇੱਕ ਵਾਰੀ।
ਹੈ ਹਿਣਕ ਐ, ਅੱਛੀ ਬਾਤ। ਆ ਖੜੀ ਹੈ ਅੰਬਰ, ਇੱਧਰ। ਕਿੰਨੀ ਕੁ ਲੱਗਦੀ ਹੈ ਇੱਥੋਂ ਆਏ ਉੱਚੀ ਖੜੀ।
ਉੱਪਰੋਂ ਛੋਟੀ ਜਿਹੀ ਲੱਗੀ।
ਹਾਂ, ਜਾਨਵਰ ਬੰਦ ਨੇ ਬਾਈ ਸਾਰੇ।
ਦਾਣਾ ਪਾਣੀ ਖਿਲਾਇਆ ਹੈਗਾ।
ਹਾਂ, ਆਹ ਕਬੂਤਰ ਹੁਣ ਪਾਉਣੇ ਅੰਦਰ ਦਾਣਾ ਪਾਣੀ, ਉਹਨਾਂ ਨੂੰ ਖੋਲਦੇ ਆ। ਮਿੱਤਰੋ, ਹੁਣ ਖੋਲ ਦਈਏ ਕਬੂਤਰ। ਆਜੋ ਭਾਈ, ਓਕੇ ਆ। ਤੇ ਆ ਵੀ ਖੋਲ ਦਈਏ। ਆਜੋ ਵੀ ਆਜੋ, ਇਹ ਵੀ ਓਕੇ ਨੇ। ਦਾਣੇ ਇਹਨਾਂ ਨੂੰ ਪਾ ਤੇ ਪਾਣੀ ਪਾਇਆ ਹੋਇਆ। ਆਹ ਆਏ ਹਾਏ ਆਏ ਹਾਏ, ਗੁੱਡ। ਇਹ ਤਾਂ ਸਾਰੇ ਓਕੇ ਨੇ। ਤੇ ਉਧਰਲੇ ਕਬੂਤਰਾਂ ਨੂੰ ਬਾਅਦ ਚ ਪਾਉਨੇ ਆ। ਅਸੀਲ ਗੈਂਗ ਵੀ ਬੰਦ ਕਰਤਾ, ਉਧਰਲੇ ਵੀ ਬੰਦ ਕਰਤੇ ਤੇ ਇੱਧਰਲੇ ਵੀ ਜਾਨਵਰ ਬੰਦ ਕਰਤੇ। ਜਿੰਦੇ ਜਿੰਦੇ ਬਾਅਦ ਚ ਲਾਉਨੇ ਆ। ਤੇ ਆ ਖੁੱਡੇ ਓਕੇ ਆ। ਤੇ ਇਹ ਫਿਰਨਗੇ ਹੁਣ ਕਬੂਤਰ, ਐਨੇ ਇਹਨਾਂ ਨੂੰ ਚੁਗਣ ਦੋ, ਫੇਰ ਉਹਨਾਂ ਨੂੰ ਪਾਉਨੇ ਆ। ਲਓ ਵੀ, ਅੰਬਰ ਨੂੰ ਘੁਮਾ ਰਹੇ ਆ ਅੱਜ ਮਾਰੀਆ ਨਾਲ। ਮਾਰੀਆ ਕੱਢੀ ਆ ਬਾਹਰ।
ਹੈਂ? ਖੜ ਜਾਓ, ਰੁਕ ਜਾਓ 2 ਮਿੰਟ। ਲੈ ਗਏ ਬਾਈ। ਦੂਈ, ਓਏ ਇਹਦੇ ਨਾਲ ਲੈ ਆ ਫਿਰ ਹੁਣ। ਹੈਂ? ਅੰਬਰ? ਉਹ ਨਹੀਂ ਆਉਣਾ ਨਹੀਂ ਇਹਨੇ। ਉਹ ਦੂਈ ਘੋੜੀ ਕਰਕੇ ਘਰ ਨੂੰ ਕਰੀ ਜਾਂਦੀ ਆ ਇਹ। ਚਲੋ ਬਾਈ, ਇਹਨੂੰ ਤਾਂ ਲੈ ਕੇ ਜਾਂਦੇ ਆ ਮੋੜ ਕੇ। ਦੂਜੀ ਦਾ ਉਹ ਚਲੇ ਗਈ। ਚੱਲਦੇ ਆ ਘਰ ਨੂੰ। ਘੁਮਾ ਲਾ, ਘੁਮਾ ਲਾ ਇਹਨੂੰ। ਚੱਲ ਵੀ ਅੰਬਰ। ਖਰਾਬ ਬਹੁਤ ਹੋ ਗਈ ਇਹ। ਇਹਨੂੰ ਮੈਂ ਕਮੈਂਟ ਬੋਲਦਾ। ਨਲਾਇਕ ਯੂਟਿਊਬਰ ਜੱਸਾ, ਇੱਕ ਕਮੈਂਟ ਐਡ ਆ ਗਈ ਮਿੱਤਰੋ। ਜੱਸਾ ਉਹਦੇ, ਜੈ ਹੋ, ਜੈ ਹੋ ਵੀਰੇ। DSP Arpan Tiwana, Manjot Dhaliwal, nice video, thank you ਵੀਰੇ। ਰੋਮਿਤ ਭਾਰਦਵਾਜ, नए साल की बहुत बहुत हार्दिक बधाई। ਤੁਹਾਨੂੰ ਵੀ ਵੀਰੇ ਬਹੁਤ ਬਹੁਤ ਵਧਾਈ। ਜਸਵੀਰ ਸਿੰਘ, ਹੈਪੀ ਨਿਊ ਇਅਰ ਵੀਰੇ। ਮਨਜੀਤ ਵੀਰਾ USA ਤੋਂ, thank you ਵੀਰੇ। ਸੁਰਿੰਦਰ ਸਿੰਘ ਬਿੱਟੂ, happy new year, thank you ਵੀਰੇ। ਤੁਹਾਨੂੰ ਵੀ ਹੈਪੀ ਨਿਊ ਇਅਰ ਸਾਰਿਆਂ ਨੂੰ। ਦਵਿੰਦਰ ਬੜੈਚ, ਬਾਈ ਇੱਕ ਕਬੂਤਰ ਦੇ ਦਿਓ। ਕੋਈ ਨਾ ਵੀਰੇ, ਮਾੜੀ ਠੰਡ ਘਟਣ ਦਿਓ, ਇੱਕ ਛੱਡ ਚਾਹੇ ਚਾਰ ਲੈ ਜਿਓ, ਕੋਈ ਚੱਕਰ ਨਹੀਂ। ਮਿਲਦੇ ਹਾਂ ਅਗਲੀ ਵੀਡੀਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।